ਮੈਂ ਜਦੋਂ ਸਿੱਧੂ ਸਾਹਿਬ ਦਾ ਪੱਖ ਲੈਣ ਦੀ ਗੱਲ ਆਉਂਦੀ ਸੀ, ਜਦੋਂ ਸਿੱਧੂ ਸਾਹਿਬ ਕੈਪਟਨ ਦੇ ਅਗੇਂਸਟ ਬੋਲਦੇ ਸੀ, ਮੈਂ ਹਿੱਕ ਥਾਪੜ ਕੇ ਕਹਿੰਦਾ ਹੁੰਦਾ ਵੀ ਨਵਜੋਤ ਸਿੰਘ ਸਿੱਧੂ ਸੱਚ ਨਾਲ ਖੜਾ। ਜਦੋਂ ਪ੍ਰਤਾਪ ਸਿੰਘ ਬਾਜਵਾ ਗੱਲ ਕਰਦੇ, ਕਹਿੰਦੇ ਮੈਂ ਸੱਚ ਨਾਲ ਖੜਾ। ਪਰ ਰਾਜਾ ਵੜਿੰਗ ਉਹ ਲੀਡਰ ਆ, ਉਹ ਆਮ ਘਰ ਦਾ ਪੁੱਤ ਆ, ਜਿਹਨੇ ਪੋਸਟਰ ਲਾਉਣ ਤੋਂ ਲੈ ਕੇ ਪ੍ਰਧਾਨਗੀ ਤੱਕ ਦਾ ਸਫ਼ਰ। ਤੇ ਹਰੇਕ ਦਾ ਆਪਦਾ ਆਪਦਾ, ਜਿਵੇਂ ਇੱਕ ਪੰਜਾਬੀ 'ਚ ਕਹਿੰਦਾ ਹੁੰਦਾ, ਲੱਤਾਂ ਹੁੰਦੀਆਂ ਕਿੰਨਾ ਕਿੰਨਾ ਭਾਰ ਝੱਲਦੀਆਂ ਪ੍ਰਧਾਨਗੀ ਕਰਨ ਲੱਗੇ। ਮੇਰੇ ਹਿਸਾਬ ਨਾਲ ਜਿਹੜੇ ਪੰਜਾਬ ਦੇ ਵਿੱਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਪਹਿਲਾਂ, ਤੇ ਉਹਨਾਂ ਤੋਂ ਬਾਅਦ ਜੇ ਕੋਈ ਮੈਂ ਧਾਕੜ ਪ੍ਰਧਾਨ ਦੇਖਿਆ, ਅਮਰਿੰਦਰ ਸਿੰਘ ਰਾਜਾ ਵੜਿੰਗ ਦੇਖੇ ਆ।
ਕੀ ਲੱਗਦਾ ਪਚੱਤਰ ਪੱਚੀ ਵਾਲਾ ਜਿਹੜਾ ਫਾਸਲਾ ਚੱਲਦਾ ਹੁੰਦਾ ਸੀ ਉਹ ਅਸਲ ਸੀਗਾ?
ਤਾਂ ਸਾਨੂੰ ਤਾਂ ਛੇ ਕੁ ਮਹੀਨਿਆਂ 'ਚ ਹੀ ਪਤਾ ਲੱਗ ਗਿਆ ਸੀ ਵੀ ਬਾਦਲ ਤੇ ਰਲੇ ਵੇ।
ਲੱਗਦਾ ਹੁਣ ਕਿਉਂਕਿ ਦੁਬਾਰਾ ਨਵਜੋਤ ਸਿੰਘ ਸਿੱਧੂ ਰੈਲੀਆਂ ਦੇ ਵਿੱਚ ਨਜ਼ਰ ਆਉਣੇ ਸ਼ੁਰੂ ਹੋ ਗਏ ਨੇ, ਨਵੇਂ ਨਵੇਂ ਬਿਆਨ ਆ ਰਹੇ ਆ, ਸ਼ੇਰੋ ਸ਼ਾਇਰੀ ਬਹੁਤ ਚੱਲਦੀ ਪਈ ਹੈ।
ਵੀ ਜਦੋਂ ਸਿੱਧੂ ਸਾਹਿਬ ਅਸੀਂ ਤੁਹਾਨੂੰ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਵਰਕਰ ਅੱਜ ਰੁਲਦਾ ਫਿਰਦਾ, ਜਦੋਂ ਤੁਹਾਨੂੰ ਇਹ ਗੱਲ ਕਹਿੰਦੇ ਹੁੰਦੇ ਸੀ ਵਰਕਰ ਦੀ ਬਾਂਹ ਫੜੋ, ਵਰਕਰ ਦੀ ਸਾਰ ਲਓ, ਜਦੋਂ ਮੈਂ ਤੁਹਾਨੂੰ ਆ ਕੇ ਕਲਾਉਂਦਾ ਹੁੰਦਾ ਸੀ ਵੀ ਜੀ ਲੰਬੀ ਦੇ ਵਿੱਚ ਆ ਕੇ ਰੈਲੀ ਕਰੋ, ਤੁਸੀਂ ਉਦੋਂ ਕਿਉਂ ਨਹੀਂ ਆਏ?
ਪੰਜਾਬ ਕਾਂਗਰਸ 'ਚ ਮੁੜ ਤੋਂ ਕਾਟੋ ਕਲੇਸ਼ ਜਿਹੜਾ ਕਿ ਸ਼ੁਰੂ ਹੋ ਚੁੱਕਿਆ ਆ, ਅੱਗੇ ਜਿਹੜੀਆਂ ਕਿ ਚੋਣਾਂ ਵੀ ਆਉਣ ਵਾਲੀਆਂ ਨੇ, ਪਰ ਪੰਜਾਬ ਦੇ ਬੁਲਾਰੇ ਨੇ ਸਾਡੇ ਨਾਲ ਚਾਹਲ ਸਾਹਿਬ। ਚਾਹਲ ਸਾਹਿਬ, ਕਿਵੇਂ ਦੇਖਦੇ ਹੋ? ਸਤਿ ਸ਼੍ਰੀ ਅਕਾਲ। ਕਿਵੇਂ ਦੇਖਦੇ ਹੋ ਦੁਬਾਰਾ ਜਿਹੜਾ ਕਾਂਗਰਸ 'ਚ ਕਾਟੋ ਕਲੇਸ਼ ਦੇਖਣਾ ਵੀ ਸ਼ੁਰੂ ਹੋ ਰਿਹਾ ਆ? ਤੁਸੀਂ ਰਾਣਾ ਕੇਪੀ ਹੁਣਾਂ ਦੇ ਟਾਈਮ ਤੋਂ ਉਸ ਤੋਂ ਬਾਅਦ ਜਿੰਨੇ ਪ੍ਰਧਾਨ ਰਹੇ ਤੁਸੀਂ ਸਾਰਿਆਂ ਦੇ ਨਾਲ ਕੰਮ ਕੀਤਾ। ਪਹਿਲਾ ਸਵਾਲ ਇਹੀ ਹੈ, ਤੁਹਾਡਾ ਕਿਵੇਂ ਦਾ ਤਜਰਬਾ ਰਿਹਾ ਹਰੇਕ ਪ੍ਰਧਾਨ ਦੇ ਨਾਲ ਤੁਸੀਂ ਕੰਮ ਕੀਤਾ ਜਿਹੜਾ?
ਦੇਖੋ ਜੀ, ਹਰੇਕ ਦੀ ਆਪਣੀ ਆਪਣੀ ਸਮਰੱਥਾ ਹੁੰਦੀ ਆ ਪ੍ਰਧਾਨਗੀ ਦੀ, ਤੇ ਹਰੇਕ ਦਾ ਆਪਦਾ ਆਪਦਾ, ਜਿਵੇਂ ਇੱਕ ਪੰਜਾਬੀ 'ਚ ਕਹਿੰਦਾ ਹੁੰਦਾ, ਲੱਤਾਂ ਹੁੰਦੀਆਂ ਕਿੰਨਾ ਕਿੰਨਾ ਭਾਰ ਝੱਲਦੀਆਂ ਪ੍ਰਧਾਨਗੀ ਕਰਨ ਲੱਗੇ। ਪਰ ਮਹਿੰਦਰ ਕੇਪੀ ਤੋਂ ਲੈ ਕੇ ਹੁਣ ਤੱਕ ਮੈਂ ਤਕਰੀਬਨ ਸਾਰੇ ਪ੍ਰਧਾਨਾਂ ਨਾਲ ਤੇ ਸ਼੍ਰੀ ਸ਼ਕੀਲ ਅਹਿਮਦ ਜਿਹੜੇ ਪੰਜਾਬ ਇੰਚਾਰਜ ਸੀ ਤੇ ਹੁਣ ਤੋਂ ਲੈ ਕੇ ਦਵਿੰਦਰ ਯਾਦਵ ਤਾਈਂ ਸਾਰਿਆਂ ਨਾਲ ਕੰਮ ਕੀਤਾ। ਜਿੱਥੋਂ ਤੱਕ ਤੁਸੀਂ ਤਜਰਬੇ ਦੀ ਗੱਲ ਕਰਦੇ ਰਹੇ ਹੋ, ਮੇਰੇ ਹਿਸਾਬ ਨਾਲ ਜਿਹੜੇ ਪੰਜਾਬ ਦੇ ਵਿੱਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਪਹਿਲਾਂ, ਤੇ ਉਹਨਾਂ ਤੋਂ ਬਾਅਦ ਜੇ ਕੋਈ ਮੈਂ ਧਾਕੜ ਪ੍ਰਧਾਨ ਦੇਖਿਆ, ਅਮਰਿੰਦਰ ਸਿੰਘ ਰਾਜਾ ਵੜਿੰਗ ਦੇਖੇ ਆ, ਜਿਨ੍ਹਾਂ ਨੂੰ ਕੀ ਪਤਾ ਕਿ ਵਰਕਰ ਦੀ ਨਬਜ ਕਿਵੇਂ ਫੜਨੀ ਆ ਤੇ ਕਿਵੇਂ ਵਰਕਰ ਦੇ ਅੰਦਰ ਜੋਸ਼ ਤੇ ਉਤਸ਼ਾਹ ਭਰਨਾ।
ਤੇ ਉਧਰੋਂ ਅੱਜ ਕੱਲ੍ਹ ਆਪਣੇ ਸਿੱਧੂ ਸਾਹਿਬ ਵੀ ਕਹਿੰਦੇ ਨੇ, ਕਹਿੰਦੇ ਹਰੇਕ ਵਰਕਰ ਦੇ ਨਾਲ ਮੈਂ ਸ਼ੁਰੂ ਤੋਂ ਜੜ੍ਹ ਤੋਂ ਜੁੜਦਾ। ਕਿਤੇ ਨਾ ਕਿਤੇ ਪਚੱਤਰ ਪੱਚੀ ਦੀ ਗੱਲ ਹੁੰਦੀ ਸੀ ਪਹਿਲਾਂ ਜਦੋਂ ਕੈਪਟਨ ਸਾਹਿਬ ਸੀਗੇ ਮੁੱਖ ਮੰਤਰੀ ਪੰਜਾਬ ਦੇ, ਪਰ ਕੀ ਲੱਗਦਾ ਪਚੱਤਰ ਪੱਚੀ ਵਾਲਾ ਜਿਹੜਾ ਫਾਸਲਾ ਚੱਲਦਾ ਹੁੰਦਾ ਸੀ ਉਹ ਅਸਲ ਸੀਗਾ?
ਦੇਖੋ ਜੀ, ਮੈਂ ਤਾਂ ਪਝੱਤਰ ਪੱਚੀ ਦੀ ਨਵਜੋਤ ਸਿੰਘ ਸਿੱਧੂ ਨੇ ਤਾਂ ਇੱਕ ਰੈਲੀ ਦੇ ਵਿੱਚ ਜਾ ਕੇ ਇਹ ਗੱਲ ਕਹੀ ਸੀਗੀ, ਪਰ ਮੈਂ ਲੰਬੀ ਦਾ ਵਸਨੀਕ ਸੀਗਾ, ਜਿਹੜਾ ਲੰਬੀ ਹਲਕਾ ਬਾਦਲ ਸਾਹਿਬ ਦੀ ਕਨਸਟੀਚੁਐਂਸੀ ਆ ਜਾਂਦੀ ਆ, ਤੇ ਕੈਪਟਨ ਸਾਹਿਬ ਉੱਥੋਂ ਇਲੈਕਸ਼ਨ ਲੜ ਕੇ ਆਏ ਸੀਗੇ। ਤੇ ਜਦੋਂ ਕੈਪਟਨ ਸਾਹਿਬ ਉੱਥੋਂ ਇਲੈਕਸ਼ਨ ਲੜ ਕੇ ਆਏ ਤਾਂ ਸਾਨੂੰ ਤਾਂ ਛੇ ਕੁ ਮਹੀਨਿਆਂ 'ਚ ਹੀ ਪਤਾ ਲੱਗ ਗਿਆ ਸੀ ਵੀ ਬਾਦਲ ਤੇ ਰਲੇ ਵੇ ਆ। ਉਹਦਾ ਕਾਰਨ ਇਹ ਸੀ ਵੀ ਦਸ ਸਾਲ ਦੇ ਵਿੱਚ ਜਿਹੜਾ ਕਾਂਗਰਸ ਦਾ ਵਰਕਰ ਲੰਬੀ ਦੇ ਵਿੱਚ ਸੀਗਾ, ਦੇਖੋ ਬਾਦਲਾਂ ਦਾ ਜਿਹੜਾ ਇੱਕ ਮੈਂ ਕਹਿ ਨਾ ਸਹਿਮ ਸੀਗਾ ਜਾਂ ਕਹਿਰ ਸੀਗਾ, ਉਹ ਸਾਰੇ ਪੰਜਾਬ 'ਚ ਸੀਗਾ। ਤੇ ਤੁਸੀਂ ਇਹ ਹਿਸਾਬ ਲਾਓ ਵੀ ਜਿਹੜੇ ਉਸ ਮੁੱਖ ਮੰਤਰੀ ਤੇ ਉਸ ਡਿਪਟੀ ਮੁੱਖ ਮੰਤਰੀ ਦੇ ਹਲਕੇ ਦੇ ਵਿੱਚ ਵਰਕਰ ਰਹਿੰਦੇ ਹੋਣੇ ਆ, ਉਹਨਾਂ ਤੇ ਕੀ ਕੀ ਤਸ਼ੱਦਦ ਹੋਈ ਹੋਣੀ ਆ, ਨਜਾਇਜ਼ ਪਰਚੇ ਬੜੇ ਹੋਏ। ਤੇ ਮੈਂ ਉਸੇ ਵੇਲੇ ਇਹ ਕਹਿਣ ਲੱਗ ਗਿਆ ਸੀਗਾ ਵੀ ਭਾਈ ਕੈਪਟਨ ਸਾਹਿਬ ਰਲੇ ਆ। ਹਾਲਾਂਕਿ ਜਿਨ੍ਹਾਂ ਦੀ ਤੁਸੀਂ ਜਨਾਬ ਦੀ ਗੱਲ ਕਰ ਰਹੇ ਹੋ ਵੀ ਪਝੱਤਰ ਪੱਚੀ ਦੀ ਗੱਲ ਕੀਤੀ ਹੈ, ਇਹਨਾਂ ਨੇ ਤਾਂ ਬੜਾ ਚਿਰ ਬਾਅਦ ਚ ਗੱਲ ਕੀਤੀ ਆ, ਅਸੀਂ ਤਾਂ ਪਹਿਲਾਂ ਹੀ ਗੱਲ ਕਹਿ ਦਿੱਤੀ ਸੀਗੀ। ਤੇ ਸੋ ਉਹ ਚੰਗੀ ਗੱਲ ਸੀ ਵੀ ਇੱਕ ਲੀਡਰ ਨੇ ਜਦੋਂ ਆਪਦੇ ਮੂੰਹੋਂ ਗੱਲ ਇਹ ਲੋਕਾਂ ਦੇ ਵਿੱਚ ਆਖੀ ਤਾਂ ਉਹਦੇ ਉੱਤੇ ਲੋਕਾਂ ਨੇ ਜ਼ਿਆਦਾ ਯਕੀਨ ਕੀਤਾ, ਬਕਾਇਦਾ ਕਿ ਲੰਬੀ ਦਾ ਵਰਕਰ ਕੋਈ ਇਹ ਗੱਲ ਕਰੇ।
ਕੀ ਲੱਗਦਾ ਹੁਣ, ਕਿਉਂਕਿ ਦੁਬਾਰਾ ਨਵਜੋਤ ਸਿੰਘ ਸਿੱਧੂ ਰੈਲੀਆਂ ਦੇ ਵਿੱਚ ਨਜ਼ਰ ਆਣੇ ਸ਼ੁਰੂ ਹੋ ਗਏ ਨੇ, ਨਵੇਂ ਨਵੇਂ ਬਿਆਨ ਆ ਰਹੇ ਆ, ਸ਼ੇਰੋ ਸ਼ਾਇਰੀ ਬਹੁਤ ਚੱਲਦੀ ਪਈ ਹੈ।
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕੀਤੀ ਆ ਵੀ ਮੈਂ ਜਿਹੜਾ ਮੇਰਾ ਤਜਰਬਾ ਰਿਹਾ, ਨੋ ਡਾਊਟ ਨਵਜੋਤ ਸਿੰਘ ਸਿੱਧੂ ਇਮਾਨਦਾਰ ਲੀਡਰ ਹੈ, ਪੰਜਾਬ ਦਾ ਹਿੱਤ ਚਾਹੁੰਦੇ ਆ, ਪਰ ਨਵਜੋਤ ਸਿੰਘ ਸਿੱਧੂ ਦੇ ਵਿੱਚ ਨਾ ਕਿਤੇ ਨਾ ਕਿਤੇ ਇੱਕ ਬੜੀ ਖਾਮੀ ਆ। ਉਹ ਸਮਝਦੇ ਆ ਵੀ ਮੈਂ ਸੁਪਰੀਮ ਆ, that I am a Congress, ਜੇ ਮੈਂ ਪ੍ਰਧਾਨ ਹੈਗਾ ਤਾਂ ਕਾਂਗਰਸ ਪਾਰਟੀ ਹੈਗੀ, ਜੇ ਕੋਈ ਹੋਰ ਬਣ ਗਿਆ ਤਾਂ ਜੀ ਕਾਂਗਰਸ ਹੈ ਨਹੀਂਗੀ। ਸੋ ਪਹਿਲਾਂ ਤਾਂ ਸਿੱਧੂ ਸਾਹਿਬ ਨੂੰ ਆਪਦੇ ਮਨ ਦੇ ਵਿੱਚੋਂ ਵਹਿਮ ਕੱਢ ਦੇਣਾ ਚਾਹੀਦਾ। ਮੈਂ ਬਾਈ ਜੀ ਹਰੇਕ ਪ੍ਰਧਾਨ ਦੇ ਬਾਰ ਮੂਹਰੇ ਉਹ ਬੰਦਾ ਖੜਦਾ ਦੇਖਿਆ ਜਿਹੜਾ ਬਾਅਦ ਚ ਜਾ ਕੇ ਪ੍ਰਧਾਨ ਬਣ ਗਿਆ, ਤੇ ਉਹ ਬੰਦੇ ਦੇ ਕਮਰੇ ਦੇ ਵਿੱਚ ਬਾਹਰ ਖੜਦੇ ਉਹ ਲੋਕ ਦੇਖੇ ਜਿਹੜੇ ਪ੍ਰਧਾਨ ਸੀਗੇ। ਸੋ ਕਹਿਣ ਦਾ ਵੀ it's a game of time, ਸਮਾਂ ਆਉਂਦਾ ਜਾਂਦਾ ਰਹਿੰਦਾ। ਤੇ ਸਿੱਧੂ ਸਾਹਿਬ ਨੂੰ ਹੁਣ ਰਾਜਾ ਵੜਿੰਗ ਨੂੰ ਪੰਜਾਬ ਦਾ ਪ੍ਰਧਾਨ ਮੰਨ ਲੈਣਾ ਚਾਹੀਦਾ, ਚਾਹੇ ਉਹ ਪ੍ਰਧਾਨ ਰਹੇ ਆ। ਤੇ ਜਿੱਥੋਂ ਤੱਕ ਤੁਸੀਂ ਇਹ ਗੱਲ ਕਰਦੇ ਹੋ, ਮੈਂ ਅੱਜ ਨਵਜੋਤ ਸਿੰਘ ਸਿੱਧੂ ਦੀ ਕੱਲ੍ਹ ਇੱਕ ਸ਼ੇਰ ਔਰ ਸ਼ਾਇਰੀ ਸੁਣੀ ਕਿ ਬਰਗਤ ਗੁਲਾਬ ਪਤਾ ਨਹੀਂ, ਸੋ ਮੈਂ ਧਿਆਨ ਨਹੀਂ ਦਿੱਤਾ ਜ਼ਿਆਦਾ, ਬਈ ਸਿੱਧੂ ਸਾਹਿਬ ਜਦੋਂ ਤੁਹਾਨੂੰ ਪਾਰਟੀ ਨੇ ਮੌਕਾ ਦਿੱਤਾ ਸੀ, ਜਦੋਂ ਤੁਹਾਨੂੰ ਪਾਰਟੀ ਨੇ ਬਿਜਲੀ ਮੰਤਰੀ ਬਣਾਇਆ ਸੀ, ਤੁਸੀਂ ਉਦੋਂ ਪੰਜਾਬ ਦਾ ਸਵਾਰ ਸਕਦੇ ਸੀ, ਉਦੋਂ ਨਹੀਂ ਤੁਸੀਂ ਸਵਾਰਿਆ। ਤੁਹਾਡੇ ਦਫ਼ਤਰ ਦੇ ਵਿੱਚ ਵਰਕਰ ਖੜ ਖੜ ਕੇ ਮੁੜਦੇ ਰਹੇ ਆ, ਤੁਸੀਂ ਉਹਨਾਂ ਨੂੰ ਦਰਸ਼ਨ ਨਹੀਂ ਦਿੰਦੇ ਸੀਗੇ, ਤੇ ਫਿਰ ਉਦੋਂ ਤੁਹਾਨੂੰ ਵਰਕਰ ਦਾ ਖਿਆਲ ਕਿਉਂ ਨਹੀਂ ਆਇਆ?
ਪਰ ਇੱਕ ਗੱਲ ਹੋਰ ਆ ਨਾ, ਕਹਿੰਦੇ ਵੀ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਹੀ ਇਹ ਚੀਜ਼ਾਂ ਨਜ਼ਰ ਆਉਂਦੀਆਂ, ਕਾਟੋ ਕਲੇਸ਼ ਕਾਂਗਰਸ ਦਾ ਫਿਰ ਸ਼ੁਰੂ ਹੋ ਜਾਂਦਾ ਹਰੇਕ ਇਲੈਕਸ਼ਨਾਂ ਤੋਂ ਪਹਿਲਾਂ।
ਨਹੀਂ ਨਹੀਂ, ਮੈਨੂੰ ਜਿੱਥੋਂ ਤੱਕ ਤੁਸੀਂ ਇਹ ਗੱਲ ਕਰਦੇ ਹੋ, ਮੈਨੂੰ ਕਾਂਗਰਸ ਦਾ ਕਲੇਸ਼ ਨਹੀਂ, ਮੈਨੂੰ ਸਿੱਧੂ ਸਾਹਿਬ ਦਾ ਜ਼ਿਆਦਾ ਲੱਗਦਾ ਵੀ ਜਿਵੇਂ ਜਿਵੇਂ ਪਤਾ ਨਹੀਂ ਮੈਨੂੰ ਐ ਨਹੀਂ ਸਮਝ ਆਉਂਦਾ ਵੀ ਜਦੋਂ ਕੋਈ ਇਲੈਕਸ਼ਨ ਆ ਜਾਂਦੇ ਆ, ਪਿਛਲੇ ਵਾਰੀ ਵਿਧਾਨ ਸਭਾ ਦੇ ਆਏ ਸਿੱਧੂ ਸਾਹਿਬ ਨੇ ਤਾਂ ਖਿਲਾਰੇ ਪਾਤੇ, ਉਦੋਂ ਬਾਅਦ ਦੇ ਵਿੱਚ ਫਿਰ ਹੁਣ ਪਾਰਲੀਮੈਂਟ ਦੇ ਆ ਗਏ ਤਾਂ ਸਿੱਧੂ ਸਾਹਿਬ ਇਹ ਗੱਲ ਕਰ ਰਹੇ ਆ। ਤੇ ਜਿੱਥੋਂ ਤੱਕ ਸਿੱਧੂ ਸਾਹਿਬ ਇਹ ਗੱਲ ਕਰਦੇ ਆ ਨਾ, ਵਾਰ-ਵਾਰ ਗੱਲ ਕਰਦੇ ਆ ਵੀ ਕਾਂਗਰਸ ਦੇ ਵਰਕਰ ਨੂੰ ਫੜਨਾ ਪਊਗਾ, ਘਰੋਂ ਘਰੀ ਜਾ ਕੇ ਉਠਾਉਣਾ ਪਊਗਾ, ਵਰਕਰ ਸਿਰ ਦਾ ਤਾਜ ਹੁੰਦੇ ਆ। ਮੈਂ ਸਵਾਲ ਪੁੱਛਦਾ ਸਿੱਧੂ ਸਾਹਿਬ ਨੂੰ ਤੁਹਾਡੇ ਮਾਧਿਅਮ ਨਾਲ ਵੀ ਸਿੱਧੂ ਸਾਹਿਬ ਜਦੋਂ ਮੈਨੂੰ ਪਰਸਨਲੀ ਚੰਗੀ ਤਰ੍ਹਾਂ ਜਾਣਦੇ ਸਿੱਧੂ ਸਾਹਿਬ, ਮੈਂ ਉਹਨਾਂ ਨਾਲ ਕੰਮ ਕੀਤਾ, ਵੀ ਜਦੋਂ ਸਿੱਧੂ ਸਾਹਿਬ ਅਸੀਂ ਤੁਹਾਨੂੰ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਵਰਕਰ ਅੱਜ ਰੁਲਦਾ ਫਿਰਦਾ, ਜਦੋਂ ਤੁਹਾਨੂੰ ਇਹ ਗੱਲ ਕਹਿੰਦੇ ਹੁੰਦੇ ਸੀ ਵਰਕਰ ਦੀ ਬਾਂਹ ਫੜੋ, ਵਰਕਰ ਦੀ ਸਾਰ ਲਓ, ਜਦੋਂ ਮੈਂ ਤੁਹਾਨੂੰ ਆ ਕੇ ਕਲਾਉਂਦਾ ਹੁੰਦਾ ਸੀ ਵੀ ਜੀ ਲੰਬੀ ਦੇ ਵਿੱਚ ਆ ਕੇ ਰੈਲੀ ਕਰੋ, ਤੁਸੀਂ ਉਦੋਂ ਕਿਉਂ ਨਹੀਂ ਆਏ? ਕਾਰਨ ਕੀ ਸੀ ਵੀ ਉਦੋਂ?
ਉਦੋਂ ਕਿਤੇ ਉਹੀ ਤਾਂ ਨਹੀਂ ਸੌ ਬੰਦਿਆਂ ਦਾ ਇਕੱਠ ਤਾਂ ਨਹੀਂ ਹੁੰਦਾ ਸੀ ਕਿਤੇ?
ਮਹਾਰਾਜ ਕਿਉਂ, ਇੱਕ ਗੱਲ ਸੁਣੋ, ਲੰਬੀ ਹਲਕਾ ਜਿਹਨੂੰ ਕੀ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਡੈਮੇਜ ਕਰਤਾ, ਫੇਰ ਸਾਡੇ ਜਾਖੜ ਸਾਹਿਬ ਡੈਮੇਜ ਕਰ ਗਏ, ਤੇ ਉਸ ਤੋਂ ਬਾਅਦ ਸਾਬਕਾ ਮੁੱਖ ਮੰਤਰੀ ਸਾਹਿਬ ਨੇ ਵੀ ਨਹੀਂ ਉੱਥੇ ਗੇੜਾ ਮਾਰਿਆ, ਚਰਨਜੀਤ ਚੰਨੀ ਨੇ। ਐਵੇਂ ਮੈਂ ਤੁਹਾਨੂੰ ਆਖਾਂ, ਉਸ ਹਲਕੇ ਦੇ ਵਿੱਚ ਵਰਕਰਾਂ ਦੇ ਅਜੇ ਵੀ ਇੰਨਾ ਜਜ਼ਬਾ ਕਿ ਪਿੱਛੇ ਮੁਕਤਸਰ ਦੇ ਵਿੱਚ ਪ੍ਰੋਟੈਸਟ ਹੋਇਆ ਨਸ਼ਿਆਂ ਨੂੰ ਲੈ ਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ, ਤੇ ਤੁਸੀਂ ਬਲੀਵ ਕਰੋਗੇ ਪੱਚੀ ਸੌ ਤੋਂ ਤਿੰਨ ਹਜ਼ਾਰ ਵਰਕਰ ਲੰਬੀ ਹਲਕੇ ਚੋਂ ਨਿਕਲ ਕੇ ਗਿਆ, ਤੇ ਤੁਸੀਂ ਸੌਵਾਂ ਦੀਆਂ ਗੱਲਾਂ ਕਰੀ ਜਾਂਦੇ ਹੋ।
ਨਹੀਂ, ਹੁਣ ਸਿੱਧੂ ਸਾਹਿਬ ਕਹਿ ਰਹੇ ਆ ਨਾ ਵੀ ਵਰਕਰ ਜਿੱਥੇ ਵਰਕਰ ਹੋਵੇ, ਚਾਹੇ ਸੌ ਜਣਿਆਂ ਦਾ ਇਕੱਠ ਹੋਵੇ, ਸੌ ਵਰਕਰ ਹੀ ਹੋਵੇ, ਉੱਥੇ ਜਾਣਾ ਕਹਿੰਦੇ ਲੀਡਰ ਨੂੰ ਜ਼ਰੂਰੀ ਹੈ।
ਤੇ ਸਿੱਧੂ ਸਾਹਿਬ ਨੂੰ ਪੁੱਛੋ ਵੀ ਜਦੋਂ ਸਿੱਧੂ ਸਾਹਿਬ ਦੇ ਦਫ਼ਤਰ ਦੇ ਵਿੱਚ ਮੈਂ ਬਹਿ ਕੇ ਇਹ ਗੱਲ ਕੀਤੀ ਸੀ ਵੀ ਮੈਂ ਕਰਦਾ ਜੀ ਪੱਚੀ ਸੌ ਤਿੰਨ ਹਜ਼ਾਰ ਬੰਦੇ ਦਾ ਇਕੱਠ ਲੰਬੀ ਦੇ ਵਿੱਚ, ਮੈਨੂੰ ਕੋਈ ਟਿਕਟ ਨਹੀਂ ਚਾਹੀਦੀ, ਮੈਨੂੰ ਕੁਛ ਨਹੀਂ ਚਾਹੀਦਾ, ਜਿਹੜਾ ਵਰਕਰ ਆ ਤੁਸੀਂ ਉਹਦੀ ਬਾਂਹ ਫੜੋ ਆ ਕੇ। ਤੇ ਉਦੋਂ ਸਿੱਧੂ ਸਾਹਿਬ ਨੇ ਇਹ ਗੱਲ ਕਿਉਂ ਕਹਿ ਦਿੱਤੀ ਵੀ ਦੇਖਦੇ ਆ? ਉਦੋਂ ਤਾਂ ਸਿੱਧੂ ਸਾਹਿਬ ਆ ਸਕਦੇ ਸੀਗੇ, ਕਿਉਂ ਨਹੀਂ ਆਏ ਸਿੱਧੂ ਸਾਹਿਬ? ਸਿੱਧੂ ਸਾਹਿਬ ਦੀ ਇਮਾਨਦਾਰੀ ਤੇ ਕੋਈ ਸ਼ੱਕ ਨਹੀਂ। ਇੱਕ ਤਾਂ ਸਿੱਧੂ ਸਾਹਿਬ ਨੂੰ ਇਹ ਸਮਝਣ ਦੀ ਲੋੜ ਆ ਅੱਜ ਵੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਆ, ਜਿਵੇਂ ਤੁਹਾਨੂੰ ਪ੍ਰਧਾਨ ਬਣਾਇਆ ਸੀ, ਸਾਰਿਆਂ ਨੇ ਤੁਹਾਨੂੰ ਪ੍ਰਧਾਨ ਮੰਨਿਆ ਸੀ। ਹੁਣ ਉਹ ਪਹਿਲੀ ਗੱਲ ਹੈ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਪ੍ਰਧਾਨ ਮੰਨਣ, ਇਨਫੀਰੀਅਰਿਟੀ ਕੰਪਲੈਕਸ ਆਪਦੇ ਚੋਂ ਕੱਢ ਦੇਣ ਵੀ ਉਮਰ ਦੇ ਵਿੱਚ ਛੋਟਾ। ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਜਿਸ ਵੇਲੇ ਕਾਂਗਰਸ ਨੂੰ ਲੋੜ ਸੀ, ਨੇਤਰਤਵ ਦੀ ਲੋੜ ਸੀ, ਠੀਕ ਆ, ਇਹਨਾਂ ਨੇ ਰਾਜ ਭੋਗਿਆ, ਸਾਰਿਆਂ ਨੇ ਕੀਤਾ, ਸਿੱਧੂ ਸਾਹਿਬ ਵੀ ਵਿੱਚੇ ਸੀਗੇ, ਸਾਰੇ ਜਣਿਆਂ ਨੇ ਰਾਜ ਭੋਗਿਆ। ਉਸ ਤੋਂ ਬਾਅਦ ਕਾਂਗਰਸ ਪਾਰਟੀ ਤੇ ਮੰਦਾ ਸਮਾਂ ਆਇਆ, ਅਠਾਰਾਂ ਸਤਾਰਾਂ ਤੇ ਰਹਿ ਗਏ। ਉਸ ਵੇਲੇ ਜਦੋਂ ਕਾਂਗਰਸ ਪਾਰਟੀ ਨੂੰ ਇੱਕ ਅੱਗੇ ਵਿਚਾਰਧਾਰਾ ਲਿਜਾਣ ਦੀ ਲੋੜ ਸੀ, ਉਸ ਵੇਲੇ ਕੋਈ ਲੀਡਰ ਦਿਖਿਆ ਨਹੀਂ। ਉਦੋਂ ਪਾਰਟੀ ਨੇ ਰਾਜਾ ਵੜਿੰਗ ਤੇ ਵਿਸ਼ਵਾਸ ਜਤਾਇਆ ਤੇ ਰਾਜਾ ਵੜਿੰਗ ਨੇ ਮਰੀ ਹੋਈ ਪਾਰਟੀ ਦੇ ਵਿੱਚ ਜਾਨ ਪਾਈ ਆ। ਦੇਖੋ, ਜਿਹੜੀ ਪਾਰਟੀ ਸੱਤਾ ਦੇ ਵਿੱਚ ਹੁੰਦੇ ਹੋਏ ਖਤਮ ਹੋ ਗਈ ਸੀ, ਆਮ ਤਾਂ ਸੁਣਿਆ ਕਹਿੰਦੇ ਵੀ ਜਦੋਂ ਪਾਰਟੀ ਆਪੋਜੀਸ਼ਨ 'ਚ ਹੋਵੇ ਉਦੋਂ ਖਤਮ ਹੁੰਦੀ ਆ, ਪਰ ਕਾਂਗਰਸ ਪਾਰਟੀ ਨੂੰ ਸੱਤਾ ਦੇ ਵਿੱਚ ਹੁੰਦੇ ਖਤਮ ਕਰਤਾ ਸੀ ਜਿਨ੍ਹਾਂ ਲੋਕਾਂ ਨੇ, ਉਸ ਪਾਰਟੀ ਨੂੰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਮੁੜ ਖੜਾ ਕੀਤਾ। ਕਿਵੇਂ ਖੜਾ ਹੋਇਆ? ਕਿਉਂਕਿ ਰਾਜਾ ਵੜਿੰਗ ਨੇ ਲੀਡਰਾਂ ਨੂੰ ਨਹੀਂ ਫੜਿਆ, ਵੱਡਿਆਂ ਨੂੰ, ਪੁਰਾਣਿਆਂ ਨੂੰ, ਉਹਨੇ ਵਰਕਰ ਫੜਿਆ, ਵਰਕਰਾਂ ਨੂੰ ਰਿਪਰੈਜ਼ੈਂਟੇਸ਼ਨਸ ਦਿੱਤੀਆਂ, ਵਰਕਰਾਂ ਨੂੰ ਅੱਗੇ ਲਾ ਕੇ ਭਾਰਤ ਜੋੜੋ ਯਾਤਰਾ ਕਾਮਯਾਬ ਕੀਤੀ। ਹਾਲਾਂਕਿ ਇੰਟਰਨਲੀ ਗੱਲਾਂ ਹੁੰਦੀਆਂ, ਮੈਨੂੰ ਕਰਨੀਆਂ ਨਹੀਂ ਚਾਹੀਦੀਆਂ। ਉਸ ਬੰਦੇ ਦਾ ਤਾਂ ਰਾਜੇ ਵੜਿੰਗ ਨੂੰ ਥੱਲੇ ਕਰਨ ਵਾਸਤੇ ਤਾਂ ਇੱਥੋਂ ਤੱਕ ਭਾਰਤ ਜੋੜੋ ਵੇਲੇ ਯਾਤਰਾ ਵੇਲੇ ਸੀ ਵੀ ਬੰਦੇ ਚਾਹੁੰਦੇ ਸੀ ਵੀ ਰਾਹੁਲ ਗਾਂਧੀ ਦੇ ਸਾਹਮਣੇ ਇਹ ਯਾਤਰਾ ਕਾਮਯਾਬ ਨਾ ਹੋ ਜੇ ਕਿਤੇ, ਪਰ ਤੁਸੀਂ ਦੇਖੋ ਗੁਰੂ ਮਹਾਰਾਜ ਦੀ ਸਦਕਾ ਤੇ ਰਾਜਾ ਵੜਿੰਗ ਦੀ ਮਿਹਨਤ ਸਦਕਾ ਅੱਜ ਕਾਂਗਰਸ ਪਾਰਟੀ ਬੁਲੰਦੀਆਂ ਤੇ ਆ।
ਕਿਉਂ ਲੱਗਦੇ ਕਿਉਂ ਆ ਸਿੱਧੂ ਸਾਹਿਬ, ਜੇ ਆਪਾਂ ਗੱਲ ਕਰੀਏ ਇੱਧਰ ਵੜਿੰਗ ਸਾਹਿਬ ਨਾਲ, ਕੀ ਅਜਿਹੀ ਗੱਲਬਾਤ ਹੈ ਕੋਈ ਆਪਸੀ ਕੋਈ ਜਾਂ ਟੇਬਲ ਟਾਕ ਹੋਈ ਹੋਣੀ ਕੋਈ ਇਹੋ ਜਿਹੀ ਜਾਂ ਪੁਰਾਣੀ ਕੋਈ ਰੰਜਿਸ਼ ਆਪਸੀ?
ਨਹੀਂ, ਜਿੰਨੋਂ ਜਿੰਨਾ ਕੁ ਤਿੱਕਰ ਮੈਨੂੰ ਇਹ ਤਾਂ ਪਰਸਨਲੀ ਉਹਨਾਂ ਦੀਆਂ ਕੀ ਹੋ ਸਕਦੀਆਂ ਤਾਂ ਇਹ ਗੁਰੂ ਮਹਾਰਾਜ ਜਾਣਦਾ ਜਾਂ ਉਹ ਦੋਨੇ ਜਣੇ ਜਾਣ ਸਕਦੇ ਆ, ਪਰ ਮੈਂ ਜਿੰਨਾ ਕੁ ਚਲੋ ਰਿਹਾ, ਇੱਕ ਆਪਾਂ ਕਈ ਨਾ ਲੀਡਰ ਇਹੋ ਜਿਹੇ ਹੁੰਦੇ ਆ, ਹੁਣ ਸਾਡੇ ਹਲਕੇ 'ਚ ਵੀ ਹੈਗੇ ਆ ਜਿਨ੍ਹਾਂ ਨੂੰ ਸਾਡੇ ਤੋਂ ਤਕਲੀਫ ਆ, ਕਿਉਂਕਿ ਇਹ ਚਾਹੁੰਦੇ ਆ ਵੀ ਜੇ ਕੋਈ ਵੀ ਚੀਜ਼ ਹੋਵੇ ਸਾਡੇ ਪਰਿਵਾਰਾਂ 'ਚ ਹੋਵੇ, ਸਾਡਿਆਂ 'ਚ ਰਵੇ। ਪਰ ਰਾਜਾ ਵੜਿੰਗ ਦੀ ਇੱਕ ਸੋਚ ਆ, ਉਹ ਰਾਜਾ ਵੜਿੰਗ ਭਾਈ ਸਾਹਿਬ ਮੈਂ ਦੇਖਿਆ ਮੈਂ ਜਦੋਂ ਸਿੱਧੂ ਸਾਹਿਬ ਦਾ ਪੱਖ ਲੈਣ ਦੀ ਗੱਲ ਆਉਂਦੀ ਸੀ, ਜਦੋਂ ਸਿੱਧੂ ਸਾਹਿਬ ਕੈਪਟਨ ਦੇ ਅਗੇਂਸਟ ਬੋਲਦੇ ਸੀ, ਮੈਂ ਹਿੱਕ ਥਾਪੜ ਕੇ ਕਹਿੰਦਾ ਹੁੰਦਾ ਵੀ ਨਵਜੋਤ ਸਿੰਘ ਸਿੱਧੂ ਸੱਚ ਨਾਲ ਖੜਾ। ਜਦੋਂ ਪ੍ਰਤਾਪ ਸਿੰਘ ਬਾਜਵਾ ਗੱਲ ਕਰਦੇ, ਕਹਿੰਦੇ ਮੈਂ ਸੱਚ ਨਾਲ ਖੜਾ। ਪਰ ਰਾਜਾ ਵੜਿੰਗ ਉਹ ਲੀਡਰ ਆ, ਉਹ ਆਮ ਘਰ ਦਾ ਪੁੱਤ ਆ, ਜਿਹਨੇ ਪੋਸਟਰ ਲਾਉਣ ਤੋਂ ਲੈ ਕੇ ਪ੍ਰਧਾਨਗੀ ਤੱਕ ਦਾ ਸਫ਼ਰ, ਇਹ ਕੋਈ ਸੌਖਾ ਨਹੀਂ ਹੁੰਦਾ ਇੱਕ ਆਮ ਘਰ ਦੇ ਧੀ ਪੁੱਤ ਵਾਸਤੇ, ਜਿਹਦੇ ਕੋਲੇ ਜਿਹੜੇ ਰਿਸੋਰਸਿਸ ਵੀ ਲਿਮਟਿਡ ਜੇ ਹੋਣ, ਕੋਈ ਮਾਂ ਪਿਓ ਪਿੱਛੋਂ ਕੱਢਣਾ ਹੋਵੇ, ਤੇ ਉਹ ਆਪਦੀ ਮਿਹਨਤ ਨਾਲ ਇੱਥੋਂ ਤੱਕ ਆਇਆ। ਤੇ ਜੇ ਕੋਈ ਮਿਹਨਤ ਨਾਲ ਆਪਦੀ ਨਾਲ ਆਉਂਦਾ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਨਾ ਕਿ ਉਹਦੇ ਤੇ ਇੱਕ ਜੈਲਸ ਫੈਕਟਰ ਫੀਲ ਕਰਨਾ ਚਾਹੀਦਾ, ਇਨਸਿਕਿਉਰ ਫੀਲ ਕਰਨਾ ਚਾਹੀਦਾ।
ਇਹ ਤਾਂ ਨੋ ਡਾਊਟ ਨਵਜੋਤ ਸਿੱਧੂ ਬੜੀ ਬੇਬਾਕੀ ਨਾਲ ਗੱਲ ਕਰਦੇ ਨੇ, ਹਨਾ, ਪੰਜਾਬ ਨੂੰ ਕਿਤੇ ਨਾ ਕਿਤੇ ਫੀਲ ਕਰਦੇ ਨੇ ਵੀ ਪੰਜਾਬ ਦੁਖਾਂਤ ਦੀ ਘੜੀ 'ਚ ਲੰਘਦਾ ਪਿਆ ਆ। ਪਰ ਕੀ ਲੱਗਦਾ ਆ, ਅਗਲੀਆਂ ਹੁਣ ਚੋਣਾਂ ਆ ਰਹੀਆਂ ਨੇ, ਕੀ ਲੱਗਦਾ? ਕਿਉਂਕਿ ਅੱਜ ਹੀ ਸੀਐਮ ਸਾਹਿਬ ਦਾ ਵੀ ਬਿਆਨ ਆਇਆ, ਆਪਣੇ ਮੁੱਖ ਮੰਤਰੀ ਮਾਨ ਸਾਹਿਬ ਦਾ, ਕਹਿੰਦੇ ਵੀ ਇੱਕ ਪਾਸੇ ਤੇਰਾਂ ਸੀਟਾਂ ਹੋਣਗੀਆਂ, ਇੱਕ ਪਾਸੇ ਜ਼ੀਰੋ ਹੋਊ।
ਚਲੋ ਉਹ ਤਾਂ ਜਦੋਂ ਜੀ ਕਾਂਗਰਸ ਪਾਰਟੀ ਨੇ, ਪੰਜਾਬ ਦੀ ਲੀਡਰਸ਼ਿਪ ਨੇ ਇਹਨਾਂ ਨੂੰ ਠਿੱਬੀ ਮਾਰਤੀ ਵੀ ਅਸੀਂ ਤੁਹਾਡੇ ਨਾਲ ਅਲਾਇੰਸ ਕਰਨਾ ਹੀ ਨਹੀਂ, ਤਾਂ ਵਾਲਿਆਂ ਨੂੰ ਦਿੱਲੀ ਜਾ ਕੇ ਕਹਿਤਾ। ਹੁਣ ਉਹੀ ਭਗਵੰਤ ਮਾਨ ਜੀ ਅੱਜ ਇਹ ਸਟੇਟਮੈਂਟਾਂ ਦੇਈ ਜਾਂਦੇ ਆ। ਤੇ ਹਾਲਾਂਕਿ ਇਹੀ ਭਗਵੰਤ ਮਾਨ ਜਦੋਂ ਇਹਨੂੰ ਦਿਖਦਾ ਸੀ ਵੀ ਅਲਾਇੰਸ ਹੋਊਗਾ, ਇਹ ਰਾਹੁਲ ਗਾਂਧੀ ਦੇ ਪਿੱਛੇ ਹੱਥ ਮਿਲਾਉਣ ਨੂੰ ਤਰਸਦਾ ਫਿਰਦਾ ਸੀਗਾ। ਦੇਖਿਆ ਹੋਣਾ ਤੁਸੀਂ ਸਟੇਜਾਂ ਦੇ ਉੱਤੇ ਚੱਲਿਆ, ਰਾਹੁਲ ਜੀ ਨੇ ਫੇਰ ਵੀ ਨਹੀਂ ਮੂੰਹ ਲਾਇਆ ਸੀਗਾ।
ਪਰ ਕੀ ਲੱਗਦਾ ਹੁਣ ਚੋਣਾਂ ਦਾ ਕਿਵੇਂ ਦੇ, ਮਤਲਬ ਕਿਉਂਕਿ ਪੰਜਾਬ ਬੜੀ ਦੁਖਾਂਤ ਚੋਂ ਲੰਘਦਾ ਪਿਆ ਇੱਕ ਹਿਸਾਬ ਨਾਲ, ਨਸ਼ਾ ਕਹਿੰਦੇ ਬਹੁਤ ਜ਼ਿਆਦਾ ਵਧਿਆ ਪਿਆ।
ਨਸ਼ਾ ਬਿਲਕੁਲ, ਨਸ਼ਾ ਜਿਹੜਾ ਹੈ ਨਾ, ਇਹ ਤਕਰੀਬਨ ਜਿਹੜੀ ਸਰਕਾਰ ਸੀ ਭਗਵੰਤ ਮਾਨ ਸਰਕਾਰ, ਮੈਂ ਸਮਝਦਾ ਪੁਰਾਣੀਆਂ ਸਰਕਾਰਾਂ ਦੀਆਂ ਦੇਣਾਂ ਹੁੰਦੀਆਂ, ਜੜ੍ਹਾਂ ਉਹਨਾਂ ਨੇ ਲਾਈਆਂ। ਪਹਿਲਾਂ ਬਾਦਲ ਰਾਜ ਕਰ ਗਏ, ਪਰ ਕਾਂਗਰਸ ਰਾਜ ਕਰ ਗਈ। ਮੈਂ ਸਮਝਦਾ ਵੀ ਜਦੋਂ ਨਸ਼ਾ ਹੁੰਦਾ, that is a nexus between politicians ਤੇ ਬਿਊਰੋਕ੍ਰੇਸੀ ਤੇ ਲੋਕ। ਜਿਹੜੇ ਪਾਵਰਫੁਲ ਲੋਕ ਹੁੰਦੇ ਆ, ਉਹ ਪੋਲੀਟੀਸ਼ੀਅਨਾਂ ਦੇ ਨਾਲ ਰਲ ਕੇ ਨਸ਼ਾ ਕਰਦੇ। ਪਰ ਭਗਵੰਤ ਮਾਨ ਤਾਂ ਜਦੋਂ ਰੈਲੀਆਂ ਹੁੰਦੀਆਂ ਸੀ, ਉਦੋਂ ਇਹ ਗੱਲ ਕਹਿੰਦਾ ਹੁੰਦਾ ਸੀ ਵੀ ਮੈਨੂੰ ਪਤਾ ਵੀ ਕਿਹੜੀ ਫੈਕਟਰੀ 'ਚ ਨਸ਼ਾ ਬਣ ਰਿਹਾ, ਮੈਨੂੰ ਪਤਾ ਕਿਹੜੇ ਮਹੱਲੇ 'ਚ ਨਸ਼ਾ ਬਣ ਰਿਹਾ, ਬਸ ਹਮਕੋ ਆਨੇ ਦੋ। ਔਰ ਕੇਜਰੀਵਾਲ ਸਾਹਿਬ ਕਹਿੰਦਾ ਸੀ ਚੱਕ ਕੇ ਸਾਰੇ ਸਿੱਟ ਦਾਂਗੇ ਅੰਦਰ। ਤੇ ਕਿੱਥੇ ਆ ਉਹ? ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ। ਜੇ ਮੰਨ ਲਓ ਕਾਂਗਰਸ ਨੇ ਨਹੀਂ ਕੁਛ ਕੀਤਾ, ਅਕਾਲੀ ਦਲ ਨੇ ਨਹੀਂ ਕੁਛ ਕੀਤਾ, ਅਕਾਲੀ ਦਲ ਹਾਸ਼ੀਏ ਤੇ ਆ ਗਿਆ, ਕਾਂਗਰਸ ਅਠਾਰਾਂ ਤੇ ਲਿਆਤੀ। ਜਿਨ੍ਹਾਂ ਨੂੰ ਬਾਨਵੇਂ ਦਿੱਤੇ ਸੀ, ਜਿਨ੍ਹਾਂ ਨੂੰ ਸਾਰਾ ਕੁਝ ਪਤਾ ਸੀ, ਜਿਨ੍ਹਾਂ ਤੇ ਵਿਸ਼ਵਾਸ ਜਤਾਇਆ ਸੀ, ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਕੁਝ ਨਹੀਂ ਕੀਤਾ। ਉਹ ਇਹ ਗੱਲ ਕਹਿੰਦੇ ਰਹੇ ਜੀ ਅਸੀਂ ਜਿਹੜੇ ਵੀਆਈਪੀ ਕਲਚਰ ਖਤਮ ਕਰਾਂਗੇ, ਠੀਕ ਹੈ ਗੱਲ, ਤੇ ਉਹਨਾਂ ਨੇ ਚੌਗਣੀ ਸਿਕਿਉਰਿਟੀ ਵਧਾਤੀ। ਉਦੋਂ ਬਾਅਦ ਵਿੱਚ ਉਹ ਗੱਲ ਕਰ ਰਹੇ ਸੀਗੇ ਜੀ ਅਸੀਂ ਕਰਪਸ਼ਨ ਦੇ ਅਗੇਂਸਟ ਚੱਲਾਂਗੇ, ਉਹਨਾਂ ਦੇ ਖੁਦ ਦੇ ਰਾਜ ਦੇ ਵਿੱਚ ਮੰਤਰੀ ਕਰਪਸ਼ਨ ਕਰਨ ਲੱਗ ਗਏ। ਉਹ ਕਹਿੰਦੇ ਸੀ ਜੀ ਅਸੀਂ ਜਿਹੜੀ ਮਾਈਨਿੰਗ ਬੰਦ ਕਰਾਂਗੇ, ਮਾਈਨਿੰਗ ਮਾਫੀਆ ਉਹਨਾਂ ਦੇ ਰਾਜ ਦੇ ਵਿੱਚ ਚੱਲ ਰਿਹਾ। ਤੇ ਇਹ ਤਾਂ
ਪਰ ਕੀ ਲੱਗਦਾ ਹੁਣ ਹਾਲਾਤ ਪੰਜਾਬ ਦੇ ਸੁਧਰਨਗੇ? ਤੇ ਜਾਂਦੇ ਜਾਂਦੇ ਨਵਜੋਤ ਸਿੰਘ ਸਿੱਧੂ ਜੀ ਨੂੰ ਕੀ ਕਹੋਗੇ ਵੀ ਪਾਰਟੀ ਨਾਲ ਰਲ ਕੇ ਚੱਲਣਾ ਚਾਹੀਦਾ ਹੈ ਜਾਂ ਕਿਵੇਂ?
ਦੇਖੋ ਜੀ, ਮੈਂ ਤਾਂ ਇੱਕ ਗੱਲ ਬੇਨਤੀ ਕਰਦਾ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ, ਪਾਰਟੀ ਨੂੰ ਜੇ ਤੁਸੀਂ ਤਕੜੇ ਕਰਦੇ ਹੋ ਚੰਗੀ ਗੱਲ ਆ, ਕਰੋ ਤਕੜੇ, ਤੁਹਾਡੀ ਇਮਾਨਦਾਰੀ ਤੇ ਕਿਸੇ ਨੂੰ ਸ਼ੱਕ ਨਹੀਂ ਹੈਗਾ, ਪਰ ਤੁਸੀਂ ਅੰਦਰ ਗਰਜਿਸ ਰੱਖ ਕੇ ਨਾ ਗੱਲ ਕਰੋ। ਜੇ ਅੱਜ ਤੁਸੀਂ ਇਹ ਗੱਲ ਕਰਦੇ ਹੋ, ਕੱਲ੍ਹ ਵੀ ਸ਼ੇਰ ਔਰ ਸ਼ਾਇਰੀ ਦੇ 'ਚ ਇਹ ਗੱਲ ਕਹੀ ਹੈ ਵੀ ਰਾਜਾ ਵੜਿੰਗ ਜਿਹੜਾ ਹੈਗਾ, ਰਾਜਾ ਵੜਿੰਗ ਕੰਪਰੋਮਾਈਜ਼ ਕਰਿਆ ਹੈ ਜਾ ਕੇ, ਇਹੋ ਜਿਹਾ ਪ੍ਰਧਾਨ ਨਹੀਂ ਚਾਹੀਦਾ ਵੀ ਜਿਹੜਾ ਬੰਦਾ ਝੁਕ ਜੇ। ਪਹਿਲੀ ਗੱਲ ਤਾਂ ਇਹ ਵੀ ਸਾਨੂੰ ਮਾਣ ਆ ਸਾਡੇ ਪ੍ਰਧਾਨ ਤੇ, ਜਿਹੜਾ ਵਰਕਰਾਂ ਦੀ ਕਦਰ ਕਰਦਾ। ਤੇ ਦੂਜੀ ਗੱਲ ਇਹ ਆ ਵੀ ਜਿਹੜੇ ਲੋਕ ਇਹ ਗੱਲ ਕਹਿੰਦੇ ਆ ਵੀ ਕੰਪਰੋਮਾਈਜ਼ ਕਰ ਗਿਆ, ਰਾਤ ਨੂੰ ਮਿਲ ਕੇ ਆਇਆ, ਤੁਸੀਂ ਸਿੱਧੂ ਸਾਹਿਬ ਐਡਾ ਹੱਕ ਸੱਚ ਰੱਖਦੇ ਹੋ, ਐਡੀ ਦਲੇਰੀ ਰੱਖਦੇ ਹੋ, ਤੁਹਾਨੂੰ ਮੇਰੇ ਇਸ ਮਾਧਿਅਮ ਨਾਲ ਇੱਕ ਬੇਨਤੀ ਆ ਵੀ ਜੇ ਕੋਈ ਤੁਹਾਡੀ ਕੋਲੇ ਰਾਜੇ ਵੜਿੰਗ ਦੀ ਫੋਟੋ ਆ ਭਗਵੰਤ ਮਾਨ ਦੇ ਪੈਰਾਂ 'ਚ ਬੈਠਦੇ ਦੀ, ਉਹਦੇ ਅੱਗੇ ਝੁਕਦੇ ਦੀ, ਜੋ ਤੁਹਾਡੇ ਡਾਇਲੋਗ ਥਾਈਂ ਤੁਸੀਂ ਕੀਤਾ, ਉਹ ਲੋਕਾਂ ਦੀ ਕਚਹਿਰੀ 'ਚ ਰੱਖੋ। ਜੇ ਤੁਸੀਂ ਲੱਗਦਾ ਵੀ ਤੁਹਾਨੂੰ ਕੰਪਰੋਮਾਈਜ਼ ਕੀਤਾ ਇਹਨਾਂ ਨੇ ਕਿਤੇ, ਉਹ ਲੋਕਾਂ ਨੂੰ ਦੱਸੋ ਵੀ ਕਿਹਦੇ ਨਾਲ ਕੀਤਾ। ਤੁਸੀਂ ਉਹਨਾਂ ਕੰਮਾਂ ਤੇ ਨਾ ਤੁਰੋ ਜਿਹੜੇ ਕੰਮ ਬੀਜੇਪੀ ਕਰਦੀ ਸੀ, ਜਿਹੜੇ ਕੰਮ ਆਮ ਆਦਮੀ ਕਰਦੀ ਸੀ। ਬੀਜੇਪੀ ਈਡੀ ਰਾਹੀਂ ਕਰੈਕਟਰ ਅਸੈਸੀਨੇਸ਼ਨ ਕਰਦੀ ਸੀ, ਭਗ ਤੇ ਭਗਵੰਤ ਮਾਨ ਵਿਜੀਲੈਂਸ ਥਾਈਂ ਕਰਾਉਂਦਾ ਸੀ, ਤੇ ਨਵਜੋਤ ਸਿੰਘ ਸਿੱਧੂ ਆਪਦੇ ਭਾਸ਼ਣਾਂ ਰਾਹੀਂ ਕੀ ਕਰਦੇ ਆ। ਤੁਸੀਂ ਇਹ ਗੱਲ ਨਾ ਕਰੋ। ਪੰਜਾਬ ਦੇ ਵਿੱਚ ਚਾਹੇ ਐਲਓਪੀ ਆ ਪ੍ਰਤਾਪ ਸਿੰਘ ਬਾਜਵਾ, ਚਾਹੇ ਰਾਜਾ ਵੜਿੰਗ ਆ, ਦੋਨੋਂ ਬੜੇ ਲਾਇਕ ਆ। ਤੁਹਾਨੂੰ ਇਹ ਦੱਸਣ ਦੀ ਲੋੜ ਨਹੀਂ, ਖੈਰ ਮੈਨੂੰ ਬੇਨਤੀ ਆ ਤੁਹਾਨੂੰ, ਤੁਹਾਨੂੰ ਇਹ ਦੱਸਣ ਦੀ ਲੋੜ ਨਹੀਂ ਵੀ ਅਸਲ ਦੇ ਵਿੱਚ ਟਕਸਾਲੀ ਕਾਂਗਰਸੀ ਕੌਣ ਹੁੰਦੇ ਆ, ਕਿਉਂਕਿ ਦੋਨਾਂ ਨੇ ਬੜੀਆਂ ਆਪਦੇ ਤੇ ਹੰਢਾਏ ਆ। ਜਿਸ ਵੇਲੇ ਤੁਸੀਂ ਬੀਜੇਪੀ ਦੇ ਵਿੱਚ ਸੀ, ਉਸ ਵੇਲੇ ਇਹ ਬੰਦੇ ਕਾਂਗਰਸ ਦੇ ਵਿੱਚ ਸੀਗੇ ਤੇ ਕਾਂਗਰਸ ਲਈ ਲੜਾਈਆਂ ਲੜਦੇ ਰਹੇ ਆ। ਤੁਸੀਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਪਿੱਛੇ ਜੇ ਕਟਾਸ਼ ਇੱਕ ਕੀਤਾ, ਉਹ ਮੈਂ ਤੁਹਾਨੂੰ ਦੱਸ ਦੇਣਾ, ਪ੍ਰਤਾਪ ਸਿੰਘ ਬਾਜਵਾ ਉਹ ਜਿਹਨੇ ਅੱਤਵਾਦ ਵੇਲੇ ਆਪਦੇ ਪਿੰਡੇ ਦੇ ਉੱਤੇ ਹਮਲੇ ਝੱਲੇ ਆ, ਤੇ ਰਾਜਾ ਵੜਿੰਗ ਉਹ ਆ ਜਿਹਨੇ ਕਿ ਮਾੜੇ ਸਮੇਂ ਦੇ ਵਿੱਚ ਪਾਰਟੀ ਨੂੰ ਖੜਾ ਕੀਤਾ। ਜਿਸ ਵੇਲੇ ਤੁਸੀਂ ਰਾਹੁਲ ਗਾਂਧੀ ਜੀ ਦਾ ਨਾਂ ਪੱਪੂ ਰੱਖਦੇ ਸੀ, ਜਿਸ ਵੇਲੇ ਤੁਸੀਂ ਸੋਨੀਆ ਜੀ ਨੂੰ ਮੁੰਨੀ ਭਾਈ ਕਹਿੰਦੇ ਸੀ, ਜਿਸ ਵੇਲੇ ਤੁਸੀਂ ਮਨਮੋਹਨ ਸਿੰਘ ਨੂੰ ਮੋਨੀ ਬਾਬਾ ਕਹਿੰਦੇ ਸੀ, ਉਹ ਬੰਦਾ ਕਦੇ ਕਾਂਗਰਸ ਹਿਤੈਸ਼ੀ ਨਹੀਂ ਹੋ ਸਕਦਾ, ਉਹ ਕਾਂਗਰਸ ਵਿਰੋਧੀ ਹੀ ਰਹੂਗਾ। ਤੇ ਜਿਹੜਾ ਇੱਕ ਭਗਤ ਸਿੰਘ ਕਹਿ ਦਿੰਦੇ ਨੇ ਦੇਸ਼ ਆਜ਼ਾਦ ਕਰਾਇਆ ਸੀ ਭਗਤ ਸਿੰਘ ਨੇ, ਨਿੱਕਾ ਹੁੰਦਾ ਹੀ ਡੱਕਿਆਂ ਦੇ ਨਾਲ ਬੰਦੂਕਾਂ ਗੁੱਡਣ ਲੱਗ ਗਿਆ ਸੀਗਾ, ਕਿਉਂਕਿ ਉਹਦੇ ਅੰਦਰ ਜਜ਼ਬਾ ਸੀ ਵੀ ਮੈਂ ਦੇਸ਼ ਆਜ਼ਾਦ ਕਰਾਉਣਾ। ਤੇ ਤੁਹਾਡੀਆਂ ਆਈਡੀਓਲੋਜੀਆਂ ਤਾਂ ਅਹੁਦਿਆਂ ਦੇ ਨਾਲ ਹੀ ਬਦਲ ਜਾਂਦੀਆਂ। ਜਦੋਂ ਤੁਹਾਨੂੰ ਕੋਈ ਬੀਜੇਪੀ ਚੰਗਾ ਅਹੁਦਾ ਦਿੰਦੀ ਸੀ, ਉਦੋਂ ਤੁਸੀਂ ਕਾਂਗਰਸ ਦੇ ਉਲਟ ਬੋਲਦੇ ਸੀ। ਅੱਜ ਕਾਂਗਰਸ ਨੇ ਤੁਹਾਨੂੰ ਅਹੁਦੇ ਤੋਂ ਲਾਂਭੇ ਕਰਤਾ, ਤੁਸੀਂ ਪ੍ਰਧਾਨ ਦੇ ਉਲਟ ਬੋਲਣ ਲੱਗ ਗਏ। ਕਾਂਗਰਸ ਪਾਰਟੀ ਦੀ ਜੇ ਚੜ੍ਹਦੀ ਕਲਾ ਚਾਹੁੰਦੇ ਹੋ, ਜੋ ਸਟੇਜਾਂ ਦੇ ਉੱਤੇ ਗੱਲਾਂ ਕਰਕੇ ਆਉਂਦੇ ਹੋ, ਇਹ ਚੀਜ਼ ਐਕਸੈਪਟ ਕਰੋ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜਾ ਪੰਜਾਬ ਦਾ ਪ੍ਰਧਾਨ ਆ, ਉਹਦੇ ਮੋਢੇ ਨਾਲ ਮੋਢੇ ਲਾ ਕੇ ਚੱਲੋ, ਐਲਓਪੀ ਦੇ ਨਾਲ ਚੱਲੋ, ਪਾਰਟੀ ਨੂੰ ਧੜੇ ਨਾ ਬਣਾਓ। ਪੰਜਾਬ ਦੇ ਲੋਕ ਬਦਲਾਅ ਚਾਹੁੰਦੇ ਆ, ਕਾਂਗਰਸ ਨੂੰ ਦੁਬਾਰਾ ਦੇਖਣਾ ਚਾਹੁੰਦੇ ਆ ਪਾਵਰ ਦੇ ਵਿੱਚ, ਤੇ ਬੀਜੇਪੀ ਦੇ ਖਿਲਾਫ ਪੂਰੀ ਲਹਿਰ ਚੱਲ ਰਹੀ ਹੈ ਸਾਰੇ ਹਿੰਦੁਸਤਾਨ ਦੇ ਵਿੱਚ, ਉਹਦੇ ਉੱਤੇ ਠੋਕ ਕੇ ਪਹਿਰਾ ਦਿਓ, ਆਪਸੀ ਗਰਜੇ ਆਪਸੀ ਰੰਜਿਸ਼ਾਂ ਕੱਢ ਦਿਓ। ਤੇ ਮੇਰੀ ਇੱਕ ਬੇਨਤੀ ਉਹਨਾਂ ਨੂੰ ਵੀ ਆ, ਮੈਂ ਤਾਂ ਕੰਮ ਕੀਤਾ, ਮੈਂ ਤਾਂ ਆਪਦੇ ਐਕਸਪੀਰੀਅੰਸ ਨਾਲ ਤੁਹਾਨੂੰ ਗੱਲ ਕਰ ਰਿਹਾ, ਜਿਨ੍ਹਾਂ ਨੇ ਕੁਛ ਰਾਜਾ ਵੜਿੰਗ ਦਾ ਜਾਂ ਪ੍ਰਤਾਪ ਸਿੰਘ ਬਾਜਵਾ ਦਾ ਦੇਖਿਆ ਨਹੀਂ ਨਾ, ਉਹ ਬਿਨਾਂ ਗੱਲ ਤੇ ਉਹਨਾਂ ਤੇ ਕਮੈਂਟ ਨਾ ਕਰਿਆ ਕਰਨ। ਤੇ ਇੱਕ ਤੁਹਾਡੇ ਦੇਖਣ ਵਾਲਿਆਂ ਨੂੰ ਵੀ ਬੇਨਤੀ ਆ, ਜਦੋਂ ਹੁਣ ਦੇਖਣਗੇ ਰਾਜੇ ਵੜਿੰਗ ਨੂੰ ਭਾਈ ਆਮ ਵਾਲੀਆਂ, ਮੈਂ ਹੁਣ ਇੱਕ ਕਹਿਣਾ ਚਾਹੂੰਗਾ ਵੀ ਜਿਹੜੇ ਵਰਕਰ ਆ ਜਾਂ ਉਹਨਾਂ ਦੀਆਂ ਭੇਡਾਂ ਪੰਜਾਬੀ 'ਚ, ਬਾਡੀ ਚੋਰ ਫਲਾਨਾ ਧਮਕਾ ਜੋ ਨਾਂ ਲੈ ਕੇ ਵਰਤਦੇ ਆ, ਤੁਸੀਂ ਆਪਦੇ ਭਗਵੰਤ ਮਾਨ ਨੂੰ ਕਹੋ ਜੇ ਉਹਦੇ 'ਚ ਜੁਰਤ ਹੈ, ਜੇ ਉਹਦੇ 'ਚ ਹਿੰਮਤ ਹੈ ਤੇ ਕਾਰਵਾਈ ਕਰਕੇ ਦਿਖਾਵੇ। ਤੇ ਸਰਦਾਰ ਨਵਜੋਤ ਸਿੰਘ ਸਿੱਧੂ ਜੀ, ਜਿਹੜੇ ਤੁਸੀਂ ਕੰਪਰੋਮਾਈਜ਼ਾਂ ਦੀ ਗੱਲ ਕਰਦੇ ਹੋ, ਜਿਹੜੇ ਅੱਸੀ ਵੀਹ ਦੀ ਗੱਲ ਕਰਦੇ ਹੋ, ਉਹ ਲੋਕਾਂ ਦੀ ਕਚਹਿਰੀ 'ਚ ਪ੍ਰੂਵ ਕਰੋ ਜੇ ਤੁਸੀਂ ਸੱਚ ਬੋਲਦੇ ਹੋ। ਜੇ ਤੁਸੀਂ ਕਹਿਣਾ ਮੈਂ ਪੰਜਾਬ ਦੇ ਹਿੱਤਾਂ ਲਈ ਖੜਾ, ਮੈਂ ਹਮੇਸ਼ਾ ਸੱਚ ਬੋਲਦਾ, ਤੇ ਤੁਸੀਂ ਇਹ ਚੀਜ਼ਾਂ ਜਨਤਕ ਕਰੋ ਲੋਕਾਂ ਦੇ ਵਿੱਚ। ਤੇ ਜੇ ਤੁਸੀਂ ਜਨਤਕ ਕਰੋਗੇ ਤੇ ਅਸੀਂ ਤੁਹਾਡੇ ਨਾਲ ਖੜਾਂਗੇ। ਪਰ ਫੇਰ ਉੱਥੇ ਗੱਲ ਆ ਜਾਂਦੀ ਹੈ, ਸਾਨੂੰ ਮਾਣ ਆ ਸਾਡੇ ਪ੍ਰਧਾਨ ਤੇ, ਉਹ ਝੁਕ ਨਹੀਂ ਸਕਦਾ ਬੰਦਾ ਜਿਹਨੇ ਪਾਰਟੀ ਲਈ ਆਪਦਾ ਖੂਨ ਪਸੀਨਾ ਵਹਾਇਆ ਹੋਵੇ। ਪੁੱਛ ਇੱਕ ਨਵਜੋਤ ਸਿੰਘ ਸਿੱਧੂ ਨੂੰ ਸਵਾਲ ਆ, ਸਿੱਧੂ ਸਾਹਿਬ ਤੁਸੀਂ ਜਿੰਨਾ ਚਿਰ ਵੀ ਪ੍ਰਧਾਨ ਰਹੇ ਕਿੰਨੇ ਹਲਕਿਆਂ ਦੇ ਵਿੱਚ ਜਾ ਕੇ ਮੀਟਿੰਗਾਂ ਕੀਤੀਆਂ ਦੱਸ ਦਿਓ। ਜਾਖੜ ਜਿੰਨੇ ਵਾਰੀ ਰਿਹਾ ਕਿੰਨੇ ਹਲਕਿਆਂ ਦੇ ਵਿੱਚ ਜਾਖੜ ਨੇ ਜਾ ਕੇ ਮੀਟਿੰਗਾਂ ਕੀਤੀਆਂ? ਤੇ ਅੱਜ ਰਾਜਾ ਵੜਿੰਗ ਆ ਜਿਹੜਾ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ, ਪਚਾਸੀ ਹਲਕਿਆਂ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਸਰਕਾਰ ਨੂੰ ਘੇਰਿਆ, ਘੱਟੋ ਘੱਟ ਪੈਂਤੀ ਚਾਲੀ ਹਲਕਿਆਂ ਦੇ ਵਿੱਚ ਜਿਹੜਾ ਕਰਪਸ਼ਨ ਨਾ ਉਹਦੇ ਅਗੇਂਸਟ ਆਵਾਜ਼ ਚੱਕੀ, ਜੇ ਕਿਸਾਨਾਂ ਨੂੰ ਮੁਆਵਜ਼ੇ ਨਹੀਂ ਦਿੱਤੇ ਉਹਦੇ ਖਿਲਾਫ ਧਰਨੇ ਲਾਏ। ਤੇ ਤੁਸੀਂ ਇੱਕ ਦੱਸ ਦਿਓ ਵੀ ਤੁਸੀਂ ਪਾਰਟੀ ਲਈ ਪ੍ਰਧਾਨ ਹੁੰਦੇ ਤੁਹਾਡੀ ਦੇਣ ਕੀ ਆ? ਬਸ।
ਬਿਲਕੁਲ, ਧੰਨਵਾਦ। ਸੋ ਬਿਲਕੁਲ ਇਹ ਸਨ ਰਾਣਾ ਚਾਹਲ, ਪੰਜਾਬ ਕਾਂਗਰਸ ਦੇ ਬੁਲਾਰੇ ਨੇ, ਜਿਨ੍ਹਾਂ ਨੇ ਨਵਜੋਤ ਸਿੰਘ ਸਿੱਧੂ ਨੂੰ ਮੀਡੀਆ ਦੇ ਮਾਧਿਅਮ ਦੇ ਰਾਹੀਂ ਇੱਕ ਸੁਨੇਹਾ ਲਾਇਆ ਆ ਕਿ ਪੰਜਾਬ ਕਾਂਗਰਸ ਨੂੰ ਤੁਹਾਡੇ ਮੋਢੇ ਦੀ ਲੋੜ ਹੈ, ਅਜਿਹਾ ਲੀਡਰ ਨੂੰ ਅਜਿਹੀਆਂ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ, ਅਜਿਹੀਆਂ ਇਹਨਾਂ ਦੇ ਪ੍ਰਧਾਨ ਦੇ ਬਾਰੇ ਜਾਣੀ ਕਿ ਰਾਜਾ ਵੜਿੰਗ ਦੇ ਬਾਰੇ ਜਿਹੜੀ ਸ਼ੇਰੋ ਸ਼ਾਇਰੀ ਚੱਲਦੀ ਹੈ ਜਾਂ ਕੋਈ ਵੀ ਜਾਂ ਉਹਨਾਂ ਨੂੰ ਪ੍ਰਧਾਨ ਨਹੀਂ ਮੰਨਦੇ ਉਸ ਦੇ ਬਾਰੇ ਟਿੱਪਣੀਆਂ ਜਿਹੜੀਆਂ ਚੱਲਦੀਆਂ ਨੇ, ਸ਼ੇਰੋ ਸ਼ਾਇਰੀ ਚਾਹੀਦੀ ਹੈ, ਉਹ ਨਹੀਂ ਕਰਨੀ ਚਾਹੀਦੀ। ਅੱਜ ਦੇ ਸਮੇਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਦੇ ਨਾਲ ਲੱਗ ਕੇ ਖੜਨਾ ਚਾਹੀਦਾ ਆ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਮਠਾੜੂ, ਦਾ summer news, ਮੋਹਾਲੀ।